ਹਾਂਜੀ, ਸਵਾਗਤ ਆ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਵੇਂ ਆਪਾਂ ਸਭ ਨੂੰ ਪਤਾ ਕਿ ਪਿਛਲੇ ਦਿਨੀ Manpreet Manna Arsh bal ਤੇ prem Dhillon ਵਿਚਕਾਰ ਕੁਝ ਵਿਵਾਦ ਚੱਲ ਰਹੇ ਸੀਗੇ। ਉਹ ਵਿਵਾਦ ਹੁਣ ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਹੇ। ਉਸ ਦੇ ਵਿੱਚ ਇੱਕ ਨਵਾਂ ਮੋੜ ਨਿਕਲ ਕੇ ਆਇਆ, ਜਿਸ ਦੇ ਵਿੱਚ Manpreet Manna ਨੇ Arsh bal ਤੇ prem Dhillon ਨੂੰ ਟੈਗ ਕਰਕੇ ਲਿਖਿਆ ਹੈ, ਫੋਨ ਦੀ ਸਕਰੀਨ ਦੇ ਉੱਤੇ ਚੱਲ ਰਿਹਾ ਹੈ, ਜਿਸ ਦੇ ਵਿੱਚ Arsh bal ਨੂੰ ਟੈਗ ਕਰਕੇ Manpreet Manna ਨੇ ਲਿਖਿਆ ਕਿ ਸ਼ਰੇਆਮ ਚੱਕੂ ਕੰਮ Fatehgarh Sahib bless to me, ਚੁੱਪ ਸੀ ਨੋ ਮੋਰ।
ਕਿ ਤੁਹਾਡੀ
ਤੇ ਅਗਲੀ ਸਟੋਰੀ ਦੇ ਵਿੱਚ ਫੇਰ ਉਸਨੇ bal ਨੂੰ ਟੈਗ ਕਰਕੇ ਲਿਖਿਆ ਹੈ, ਇਹਦੇ ਬਾਂਹ ਦੇ ਕੇ ਰੱਖੂੰ।
Arsh
ਤੇ prem Dhillon ਦੇ ਵਨ ਮੈਨ ਆਰਮੀ ਫਤਿਹਗੜ੍ਹ ਸਾਹਿਬ ਵਾਲਾ ਨੇ ਮੈਨੂੰ ਬਲੌਕ ਕੀਤਾ ਹੋਇਆ, ਲੇਡੀਜ਼ ਫੇਸ ਨਹੀਂ ਕਰ ਸਕਦਾ, ਕੈਨੇਡਾ ਲੈਂਡ ਨਹੀਂ ਹੋਣ ਦੇਣਾ ਤੈਨੂੰ, ਜੇ ਹੋ ਗਿਆ ਤਾਂ ਏਅਰਪੋਰਟ ਤੋਂ ਚੱਕੂ, ਪ੍ਰੋਮਿਸ ਆ ਤੇਰੇ ਨਾਲ।
prem Dhillon ਇਹ ਸਭ
ਚੀਜ਼ਾਂ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ ਕਿ Manpreet Manna ਸੱਚੀ ਮਾਈਂਡਲੀ ਅਪਸੈਟ ਆ ਜਾਂ ਨਹੀਂ, ਜਾਂ ਉਹ ਫੇਮ ਵਾਸਤੇ ਇਹ ਸਭ ਕੁਝ ਕਰ ਰਿਹਾ। ਤਾਂ ਤੁਹਾਡਾ ਕੀ ਵਿਚਾਰ ਆ, ਪਲੀਜ਼ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।